ਜਿਹੜਾ ਪਹਿਲਾ ਰੇਟ ਹੈਗਾ ਸੀ ਉਹ ਹੈਗਾ ਸੀ ਤਿੰਨ ਸੌ ਪਚਵੰਜਾ ਰੁਪਏ ਤੇ ਹੁਣ ਤਿੰਨ ਸੌ ਸੱਤਰ ਰੁਪਏ ਕਰ ਦਿੱਤਾ ਗਿਆ।
ਬਹੁਤ ਜ਼ਿਆਦਾ ਮਹਿੰਗਾ ਜੀ ਇਹ। ਜ- ਜਿਹੜੇ ਜੱਟ ਜ਼ਿਮੀਂਦਾਰ ਉਹ ਸੱਚੇ ਆ, ਜਿਹੜੇ ਰੋਂਦੇ ਆ ਇਹਨਾਂ ਦੇ ਗਾੜੀ ਰੌਲਾ ਪਾਉਂਦੇ ਆ, ਉਹ ਬਿਲਕੁਲ ਸਹੀ ਕਰਨ ਦੇ ਆ।
ਨਹੀਂ ਵਧਣੇ ਚਾਹੀਦੇ ਸੀ ਰੇਟ ਜਿਹੜੇ ਹੈਗੇ ਆ, ਇਹ ਤਾਂ ਬੰਦ ਹੋਣੇ ਚਾਹੀਦੇ ਆ, ਵਧਣੇ ਨਹੀਂ ਚਾਹੀਦੇ ਰੇਟ।
ਬਹੁਤ ਜ਼ਿਆਦਾ ਧੱਕਾ ਜੀ। ਅੱਗੇ ਵੀ ਜਦੋਂ ਆਪਾਂ ਗੱਡੀ ਨਵੀਂ ਕਢਾਉਂਦੇ ਆ, ਪਹਿਲੋਂ ਵੀ ਆਪਾਂ ਰੋਡ ਟੈਕਸ ਦਿੱਤਾ ਹੁੰਦਾ ਵਾ, ਛੇ ਲੱਖ ਦੀ ਗੱਡੀ ਅਸੀਂ ਦਸ ਲੱਖ ਰੁਪਏ ਦਿੱਤਾ ਹੁੰਦਾ ਵਾ, ਫੇਰ ਸਾਨੂੰ ਰੋਡ ਟੈਕਸ ਦੇਣਾ ਪੈਂਦਾ ਵਾ।
ਜੀ।
ਬਾਕੀ ਦੂਜੇ ਦਿਨ ਪੰਜ ਪਰਸੈਂਟ ਵਧਾ ਦਿੰਦੇ ਆ ਜੀ। ਬਹੁਤ ਮਾੜੀ ਗੱਲ ਹੈ ਜੀ, ਇਹ ਸਰਕਾਰਾਂ ਵਾਸਤੇ ਬਹੁਤ ਤਕੜੀ ਮਾੜੀ ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਇਸ ਵਕਤ ਆਪਾਂ ਲੁਧਿਆਣੇ ਦੇ ਟੋਲ ਪਲਾਜ਼ਾ ਤੇ, ਖ- ਜਿਹੜਾ ਟੋਲ ਪਲਾਜ਼ਾ ਮਹਿੰਗਾ ਹੋਣ ਜਾ ਰਿਹਾ ਹੈਗਾ ਵਾ, ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਪਹਿਲਾਂ ਦਾ ਜਿਹੜਾ ਅ, ਟੋਲ ਪਲਾਜ਼ਾ ਜਿਹੜਾ ਹੈਗਾ ਸੀ ਉਹ ਦੋ ਸੌ ਵੀਹ ਰੁਪਏ ਸੀ ਤੇ ਜਿਹੜਾ ਹੁਣ ਰਾਤ ਜਿਹੜਾ ਬਾਰਾਂ ਵਜੇ ਤੋਂ ਬਾਅਦ ਜਿਹੜਾ ਟੋਲ ਪਲਾਜ਼ਾ ਦਾ ਜਿਹੜਾ ਰੇਟ ਵਧਣਾ ਹੈਗਾ ਵਾ ਉਹ ਦੋ ਸੌ ਤੀਹ ਰੁਪਏ ਕਰ ਦਿੱਤਾ ਗਿਆ ਹੈਗਾ ਵਾ। ਪਰ ਕਿਤੇ ਨਾ ਕਿਤੇ ਜਾ ਕੇ ਇਹ ਲੋਕਾਂ ਦੀ ਜੇਬ ਦੇ ਵਿੱਚ ਅਸਰ ਪਵੇਗਾ। ਪਰ ਬਿਲਕੁਲ ਅਸੀਂ ਤੁਹਾਨੂੰ ਆਪਣੇ ਇਸ ਟਾਈਮ ਲੁਧਿਆਣੇ ਦੇ ਟੋਲ ਪਲਾਜ਼ਾ ਦੇ ਉੱਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹੈਗੇ ਆ ਕਿ ਕਿਤੇ ਨਾ ਕਿਤੇ ਜਾ ਕੇ ਇਹ ਲੋਕਾਂ ਦੀ ਜੇਬ ਦੇ ਉੱਤ- ਉੱਤੇ ਅਸਰ ਪਵੇਗਾ। ਔਰ ਜਿਹੜੇ ਲੋਕ ਇੱਥੇ ਜਿਹੜੇ ਆਂਦੇ, ਜਿਹੜਾ ਵਨ ਸਾਈਡ ਦਾ ਜਿਹੜਾ ਹੈਗਾ ਵਾ ਉਹ ਦੋ ਸੌ ਵੀਹ ਰੁਪਏ ਹੈਗਾ ਵਾ, ਔਰ ਜਿਹੜਾ ਹੁਣ ਕੱਲ ਤੋਂ ਜਿਹੜਾ ਕੱਲ ਤੋਂ ਜਿਹੜਾ ਰੇਟ ਜਿਹੜਾ ਹੋਏਗਾ ਦੋ ਸੌ ਤੀਹ ਰੁਪਏ ਕੀਤਾ ਜਾਏਗਾ। ਜਿਹੜਾ ਪਹਿਲਾ ਰੇਟ ਹੈਗਾ ਸੀ ਉਹ ਹੈਗਾ ਸੀ ਤਿੰਨ ਸੌ ਪਚਵੰਜਾ ਰੁਪਏ ਤੇ ਹੁਣ ਤਿੰਨ ਸੌ ਸੱਤਰ ਰੁਪਏ ਕਰ ਦਿੱਤਾ ਗਿਆ। ਉਹ ਜਿਹੜੇ ਲੋਕ ਇੱਥੇ ਖੜੇ ਹੋਏ ਨੇ, ਜਿਹੜੇ ਇੱਕ ਵਨ ਸਾਈਡ ਦਾ ਜਿਹੜਾ ਆਪਣਾ ਹੈਗਾ ਵੈ, ਉਹ ਲੋਕਾਂ ਦੇ ਜੇਬ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਹੈਗਾ ਵੈ, ਉਹ ਤੁਸੀਂ ਬਿਲਕੁਲ ਤੁਸੀਂ ਆਪਣੇ ਅਮੇਜ਼ਿੰਗ ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਲਗਾਤਾਰ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਤਸਵੀਰਾਂ ਦਿਖਾਉਂਦੇ ਰਹਿਣੇ ਹੈਗੇ ਆ ਕਿ ਆਪਾਂ ਜਿਹੜੇ ਲੋਕ ਹੈਗੇ ਨੇ ਵਨ ਸਾਈਡ ਦਾ ਤੋਂ ਪਹਿਲਾਂ ਦੋ ਸੌ ਵੀਹ ਰੁਪਏ ਸੀ, ਪਰ ਕਿਤੇ ਨਾ ਕਿਤੇ ਜਾ ਕੇ ਦੋ ਸੌ ਤੀਹ ਰੁਪਏ ਹੋਇਆ ਹੋਇਆ। ਤੇ ਸਰ ਕੀ ਕਹਿਣਾ ਕੀ ਚਾਹੋਗੇ ਜੀ?
ਇਹ ਜੀ ਸਾਡੇ ਕੋਲ ਆਉਣ ਡਿਆ ਸੀ ਚਾਰ ਸੌ ਚਾਲੀ ਰੁਪਏ ਮੰਗ ਰਿਹਾ ਤੇ ਅੱਧਾ ਘੰਟਾ ਸਾਨੂੰ ਹੋ ਗਿਆ ਪਿੱਛੇ ਲਾਈਨ ਦੇ ਵਿੱਚ ਲੱਗਿਆ ਨੂੰ, ਤੇ ਹਜੇ ਤੱਕ ਵੀ ਚਾਰ ਸੌ ਚਾਲੀ ਰੁਪਏ ਮੰਗੀ ਜਾਂਦੇ ਸਾਡੇ।
ਜੀ ਜੀ ਜੀ। ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਇਹ ਮ, ਆਪਣਾ ਇਹ ਜਿਹੜਾ ਟੋਲ ਜਿਹੜਾ ਹੈ ਮਹਿੰਗਾ ਜਿਹੜਾ ਹੋਇਆ ਹੈਗਾ?
ਬਹੁਤ ਜ਼ਿਆਦਾ ਮਹਿੰਗਾ ਜੀ ਇਹ। ਜ- ਜਿਹੜੇ ਜੱਟ ਜ਼ਿਮੀਂਦਾਰ ਉਹ ਸੱਚੇ ਆ, ਜਿਹੜੇ ਰੋਂਦੇ ਆ ਇਹਨਾਂ ਦੇ ਗਾੜੀ ਰੌਲਾ ਪਾਉਂਦੇ ਆ, ਉਹ ਬਿਲਕੁਲ ਸਹੀ ਕਰਨ ਦੇ ਆ ਜੀ।
ਜੀ ਜੀ ਜੀ। ਤੇ ਨਹੀਂ ਤੇ ਹੈ ਦੇਖਿਆ ਜਾਵੇ ਤਾਂ ਜਿਹੜੀ ਲੋਕਾਂ ਦੀ ਜੇਬ ਦੇ ਵਿੱਚ ਅਸਰ ਵੀ ਹੈ
ਹਾਂ, ਇਹ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪੈਣ ਡਿਆ। ਇਹ ਤੇ ਲੁੱਟ ਲੁੱਟ ਖਾਈ ਜਾਂਦੇ ਲੋਕਾਂ ਨੂੰ, ਬਹੁਤ ਜ਼ਿਆਦਾ ਇਹ ਕਰਨ ਡਿਆ ਜੀ ਸਾਰਾ ਕੁਛ।
ਹੂੰ ਤੇ ਤੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਦੇਣਾ ਚਾਹੁੰਦਾ ਵੀ ਇਹ ਜਿਹੜਾ ਵਾ ਟੂਲ ਘੱਟ ਹੋਣਾ ਚਾਹੀਦਾ ਬਿਲਕੁਲ।
ਜੀ? ਔਰ ਆਪ- ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਲੋਕਾਂ ਦਾ ਇਸ ਟਾਈਮ ਜੇਬ ਦੇ ਉੱਤੇ ਅਸਰ ਵੀ ਕਿੱਦਾਂ ਜ਼ਬਰਦਸਤ ਪਏਗਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿੰਦੇ ਹੈਗੇ ਨੇ। ਅ, ਭਾਜੀ, ਅ, ਕਿਵੇਂ ਲੱਗਦਾ ਹੈਗਾ ਵੀ ਜਿਹੜਾ ਅ, ਟੋਲ ਪਲਾਜ਼ਾ ਅੱਜ ਰਾਤ ਨੂੰ ਬਾਰਾਂ ਵਜੇ ਤੋਂ ਮਹਿੰਗਾ ਹੋਣ ਜਾ ਰਿਹਾ? ਪਹਿਲਾਂ ਦੋ ਸੌ ਵੀਹ ਰੁਪਏ ਸੀ, ਹੁਣ ਦੋ ਸੌ ਤੀਹ ਰੁਪਏ ਕੀਤਾ ਜਾਊਗਾ।
ਹਾਂਜੀ, ਦੇਖੋ ਮੁਸ਼ਕਲ ਤਾਂ ਹੈਗੀ ਆ ਸਾਰਿਆਂ ਵਾਸਤੇ ਜੀ। ਤੇ ਟੋਲ ਪਲਾਜ਼ੇ ਜਿੱਦਾਂ ਬੰਦ ਹੋ ਰਹੇ ਸੀ, ਬੰਦ ਹੋਣਾ ਚਾਹੀਦਾ ਸੀ, ਤਾਂ ਰੇਟ ਵੱਧਦਾ ਜਾ ਰਿਹਾ ਜੀ। ਸੋ ਅ, ਮਾੜੀ ਗੱਲ ਆ ਜਿਹੜੇ ਅੱਗੇ ਤੋਂ ਅੱਗੇ ਰੇਟ ਵੱਧਦੇ ਜਾ ਰਹੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਹੈ ਯਾਨੀ ਕਿ ਆਮ ਜਨਤਾ ਦੀ ਹੈ ਜੇਬ ਤੇ ਪ- ਪ- ਅਸਰ ਪਵੇਗਾ?
ਬਿਲਕੁਲ ਬਿਲਕੁਲ ਪਏਗਾ ਜੀ, ਬਿਲਕੁਲ ਪਏਗਾ।
ਕੀ ਮੰਗ ਕੀ ਕਰਦੇ ਹੋ ਜੀ?
ਨਹੀਂ ਨਹੀਂ ਵਧਣੇ ਚਾਹੀਦੇ ਸੀ ਰੇਟ ਜਿਹੜੇ ਹੈਗੇ ਆ, ਇਹ ਤਾਂ ਬੰਦ ਹੋਣੇ ਚਾਹੀਦੇ ਆ, ਵਧਣੇ ਨਹੀਂ ਚਾਹੀਦੇ ਰੇਟ ਹਾਂਜੀ।
ਜੀ। ਤੇ ਇਹ ਸਾਲ ਦੇ ਵਿੱਚ ਇਹ ਦੇਖਿਆ ਜਾਵੇ ਕਿੰਨੇ ਕਿੰਨੀ ਵਾਰੀ ਵੱਧ ਗਿਆ ਰੇਟ?
ਅ, ਦੇਖੋ ਹੁਣ ਵਧੀ ਜਾ ਰਿਹਾ ਜੀ ਅੱਗੇ ਤੋਂ ਅੱਗੇ, ਤੁਹਾਡੇ ਸਾਹਮਣੇ ਹੈਗਾ ਜੀ ਸਾਰੇ।
ਔਰ ਦੋਸਤੋ, ਆਪਾਂ ਗੱਲਬਾਤ ਕੀਤੀ ਹੈਗੀ ਹੈ, ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਆਪਣਾ ਟੋਲ ਟੈਕਸ ਜਿਹੜਾ ਹੈਗਾ ਵਾ ਇੱਥੇ ਆਪਣਾ ਮਹਿੰਗਾ ਹੋਇਆ ਹੈਗਾ। ਆਪਾਂ ਹੋਰ ਜਾਣੇ ਬਾਈ ਨਾਲ ਵੀ ਆਪਾਂ ਗੱਲਬਾਤ ਕਰ। ਬਾਈ ਸਤਿ ਸ਼੍ਰੀ ਅਕਾਲ ਜੀ, ਇਹ ਕੀ ਕਹਿਣਾ ਚਾਹੋਗੇ ਜਿਹੜਾ ਅ, ਪਹਿਲਾਂ ਦੋ ਸੌ ਵੀਹ ਰੁਪਏ ਰੇਟ ਹੈਗਾ ਸੀ, ਅੱਜ ਰਾਤ ਅ, ਯਾਨੀ ਕਿ ਬਾਰਾਂ ਵਜੇ ਤੋਂ ਬਾਅਦ ਇਹਦਾ ਰੇਟ ਵਧਾ ਦਿੱਤਾ ਗਿਆ, ਦੋ ਸੌ ਤੀਹ ਰੁਪਏ ਕਰ ਦਿੱਤਾ ਗਿਆ, ਔਰ ਲੱਗਾ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ
ਬਹੁਤ ਜ਼ਿਆਦਾ ਧੱਕਾ ਜੀ। ਅੱਗੇ ਵੀ ਜਦੋਂ ਆਪਾਂ ਗੱਡੀ ਨਵੀਂ ਕਢਾਉਂਦੇ ਆ ਪਹਿਲੋਂ ਵੀ ਆਪਾਂ ਰੋਡ ਟੈਕਸ ਦਿੱਤਾ ਹੁੰਦਾ ਵਾ, ਛੇ ਲੱਖ ਦੀ ਗੱਡੀ ਅਸੀਂ ਦਸ ਲੱਖ ਰੁਪਏ ਦਿੱਤਾ ਹੁੰਦਾ ਵਾ, ਫੇਰ ਸਾਨੂੰ ਰੋਡ ਟੈਕਸ ਦੇਣਾ ਪੈਂਦਾ ਵਾ, ਬਾਕੀ ਦੂਜੇ ਦਿਨ ਪੰਜ ਪਰਸੈਂਟ ਵਧਾ ਦਿੰਦੇ ਆ ਜੀ।
ਜੀ।
ਇਹ ਬਹੁਤ ਮਾੜੀ ਗੱਲ ਹੈ ਜੀ, ਇਹ ਸਰਕਾਰਾਂ ਵਾਸਤੇ ਬਹੁਤ ਤਗੜੀ ਮਾੜੀ ਗੱਲ ਹੈ ਜੀ।
ਜੀ। ਤੇ ਮੈਂ- ਤੇ ਤੇ- ਤੇ ਸਰਕਾਰਾਂ ਨੂੰ ਕੀ ਆਪਣਾ ਤੁਸੀਂ ਅ, ਬੜਾ ਕਹਿਣਾ?
ਮੈਂ ਤਾਂ ਕਹਿੰਦਾ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਆ। ਤੁਸੀਂ ਇੰਨਾ ਕੁਝ ਲੈਂਦੇ ਹੋ ਹਾਂਜੀ, ਇੰਨਾ ਟੈਕਸ ਲੈਂਦੇ ਹੋ ਤੁਸੀਂ, ਤੁਹਾਨੂੰ ਰੋਡ ਆਪ ਕਲੀਅਰ ਕਰਨੇ ਚਾਹੀਦੇ ਆ, ਨਾ ਕਿ ਪ੍ਰਾਈਵੇਟ ਕੰਪਨੀਆਂ ਨੂੰ ਦੇਣੇ ਚਾਹੀਦੇ ਆ ਠੀਕ।
ਜੀ। ਜੀ। ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਇਹਨਾਂ ਦਾ ਵੀ ਇਹੀ ਕਹਿਣਾ ਹੈਗਾ ਵਾ ਕਿ ਜਿਹੜੇ ਟੋਲ ਟੈਕਸ ਹੈਗੇ ਆ ਬੰਦ ਹੋਣੇ ਚਾਹੀਦੇ ਹੈਗੇ ਨੇ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨਾਲ ਦਿਖਾ ਰਹੇ ਆ ਕਿ ਜਿਹੜਾ ਪਹਿਲਾ ਰੇਟ ਹੈਗਾ ਸੀ ਉਹ ਦੋ ਸੌ ਵੀਹ ਰੁਪਏ ਹੈਗਾ ਸੀ ਤੇ ਜਿਹੜਾ ਅੱਜ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਦੋ ਸੌ ਤੀਹ ਰੁਪਏ ਕਰ ਦਿੱਤਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਆਪਾਂ ਟੋਲ ਪਲਾਜ਼ਾ ਦੇ ਉੱਤੇ, ਕੈਮਰਾ ਪਰਸਨ ਕਹੂੰਗਾ ਜਰਾ ਅ, ਦਿਖਾਈ ਜਾਣ ਤਸਵੀਰਾਂ, ਜਿੱਥੇ ਕਿ ਜਿਹੜਾ ਅੱਜ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਿਹੜਾ ਜਿਹੜਾ ਰੇਟ ਹੈਗਾ ਵਾ ਉਹ ਜਿਹੜਾ ਵੱਧ ਜ- ਵੱਧ ਜਾਏਗਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਉਹ ਤੁਸੀਂ ਇਸ ਟਾਈਮ ਇਸ ਟਾਈਮ ਤਸਵੀਰਾਂ ਦੇਖਦੇ ਪਏ ਹੈਗੇ ਆ, ਲੁਧਿਆਣੇ ਦੇ ਸਾਰਿਆਂ ਮਹਿੰਗੇ ਟੋਲ ਪਲਾਜ਼ਾ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਲੋਕੀ ਕਿੰਨੇ ਕੁ ਭਾਵੁਕ ਹੋਏ ਪਏ ਨੇ ਕਿ ਮਹਿੰਗੇ ਹੋ ਗਏ ਨੇ ਪਰ ਮਹਿੰਗੇ ਨਹੀਂ ਹੋਣੇ ਚਾਹੀਦੇ ਨੇ। ਔਰ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਆਪਣੇ, ਪਹਿਲਾਂ ਮੈਂ ਕੈਮਰਾ ਪਰਸਨ ਕਹੂੰਗਾ ਮੇਰੇ ਨਾਲ ਤੱਕ ਆਉਣ ਜਰਾ ਕਿ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਤੁਹਾਨੂੰ ਸਾਂਝੀਆਂ ਕਰਾਵਾਂਗੇ ਤੁਹਾਨੂੰ। ਔਰ ਪਹਿਲਾਂ ਮੈਂ ਕੈਮਰਾ ਮੈਨ ਨੂੰ ਕਹੂੰਗਾ ਪਹਿਲਾਂ ਉਹ ਜਿਹੜੀ ਲਿਸਟ ਜਿਹੜੀ ਪਹਿਲਾਂ ਦੀ ਹੈਗੀ ਹੈ ਉਹ ਦਿਖਾਈ ਜਾਵੇ ਤੇ ਜਿਹੜਾ ਰਾਤ ਨੂੰ ਜਿਹੜਾ ਬਾਰਾਂ ਵਜੇ ਤੋਂ ਬਾਅਦ ਜਿਹੜਾ ਰੇਟ ਜਿਹੜਾ ਹੋਣਾ ਹੈਗਾ ਵਾ ਉਹ ਵੀ ਤੁਹਾਨੂੰ ਨਾਲ ਤੁਹਾਨੂੰ ਦਿਖਾ ਰਹੇ ਹਾਂ। ਉਹ ਦੇਖ ਸਕਦੇ ਹੋ ਕਿ ਜਿਹੜਾ ਪਹਿਲਾਂ ਦਾ ਰੇਟ ਹੈਗਾ ਸੀ ਦੋ ਸੌ ਵੀਹ ਰੁਪਈਏ ਹੈਗਾ ਸੀ ਤੇ ਜਿਹੜਾ ਹੁਣ ਅੱਜ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਦਾ ਜਿਹੜਾ ਰੇਟ ਹੋਵੇਗਾ ਉਹ ਦੋ ਸੌ ਤੀਹ ਰੁਪਏ ਹੋਏਗਾ ਤੇ ਜਿਹੜਾ ਕਾਰ ਜੀਪ ਵੈਨ ਜਿਹੜਾ ਹੋਏਗਾ ਦੋ ਸੌ ਵੀਹ ਰੁਪਏ ਤੇ ਉਸ ਤੋਂ ਬਾਅਦ ਜਿਹੜਾ ਕੱਲ੍ਹ ਦਾ ਰੇਟ ਦੋ ਸੌ ਤੀਹ, ਤਿੰਨ ਸੌ ਪੰਤਾਲੀ ਤੇ ਛਿਹੱਤਰ ਸੌ ਵੀਹ ਰੁਪਏ ਹੋਏਗਾ। ਲਗਾਤਾਰ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਆਪਾਂ ਦਿਖਾਉਂਦੇ ਰਹਿੰਦੇ ਹਾਂ ਲਾਈਵ ਤਸਵੀਰਾਂ ਦੇ ਨਾਲ। ਔਰ ਇਸ ਵੀਡੀਓ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੇ ਕੰਮ ਜਿਹੜੇ ਲਾਡੋਵਾਲ ਟੋਲ ਪਲਾਜ਼ੇ ਦੇ ਆਪਣਾ ਰੇਟ ਵੱਧਦੇ ਜਾ ਰਹੇ ਹੈਗੇ ਨੇ, ਕਿਆ ਇਹ ਹੋਣੇ ਚਾਹੀਦੇ ਆ ਜਾਂ ਨਹੀਂ ਹੋਣੇ ਚਾਹੀਦੇ? ਔਰ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਦਿਖਾਉਂਦੇ ਰਵਾਂਗੇ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।